ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS, ਹਿੰਮਤ ਸੱਚ ਦਿਖਾਉਣ ਦੀ। ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਅੱਜ ਸ਼ਾਹਕੋਟ ਵਿਖੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਵਿੱਚ ਬਿਜਲੀ ਖਪਤਕਾਰਾਂ ਨੇ ਕੇਂਦਰ ਸਰਕਾਰ ਦੀ ਲੋਕ ਮਾਰੂ ਨੀਤੀ ਬਿਜਲੀ ਸੋਧ ਬਿੱਲ 2025 ਅਤੇ ਚਿੱਪ ਵਾਲੇ ਮੀਟਰ ਜਬਰੀ ਜਨਤਾ ਦੇ ਸਿਰ ਥੋਪੇ ਜਾਣ ਵਾਲੀ ਲੋਕ ਵਿਰੋਧੀ ਨੀਤੀ ਸੰਬੰਧੀ ਜਥੇਬੰਦੀ ਦੀ ਵਿਚਾਰਧਾਰਾ ਦਾ ਸਮਰਥਨ ਕਰਦੇ ਹੋਏ ਆਪੋ ਆਪਣੇ ਚਿੱਪ ਵਾਲੇ ਮੀਟਰ ਪੁੱਟ ਕੇ ਬਿਜਲੀ ਘਰ ਢੰਡੋਵਾਲ ਵਿਖੇ ਜਮ੍ਹਾਂ ਕਰਵਾਏ ਅਤੇ ਕਿਹਾ ਕਿ ਅਸੀਂ ਲੋਕਤੰਤਰਿਕ ਦੇਸ਼ ਦੇ ਵਾਸੀ ਹਾਂ ਤੇ ਕੋਈ ਵੀ ਹਾਕਮ ਸਾਡੇ ਤੇ ਜਬਰੀ ਕੋਈ ਕਾਨੂੰਨ ਨਹੀਂ ਥੋਪ ਸਕਦਾ। ਸਾਨੂੰ ਇਹਨਾਂ ਚਿੱਪ ਵਾਲੇ ਮੀਟਰਾਂ ਦੀ ਅਸਲੀਅਤ ਪਤਾ ਲੱਗ ਚੁੱਕੀ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਲਈ ਘਾਤਕ ਸਿੱਧ ਹੋ ਸਕਦੀ ਹੈ। ਇਸ ਲਈ ਅਸੀਂ ਇਹਨਾਂ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਦੇ ਹਾਂ ਅਤੇ ਪੇਂਡੂ ਮਜ਼ਦੂਰ ਯੂਨੀਅਨ ਦਾ ਸਮਰਥਨ ਕਰਦੇ ਹੋਏ ਜਥੇਬੰਦੀ ਦਾ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕੀਤਾ। ਇਸ ਮੌਕੇ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬੀਬੀ ਗੁਰਬਖਸ਼ ਕੌਰ ਅਤੇ ਮੀਤ ਪ੍ਰਧਾਨ ਗੁਰਮੀਤ ਸਿੰਘ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਾਥੀ ਹਾਜ਼ਰ ਸਨ।
ਲੋਕਾਂ ਦੇ ਕੋਲ ਕੰਮ ਨਹੀਂ ਹੈਗਾ। ਇਹ ਸਰਕਾਰ ਜਿਹੜੀ ਇੰਨੀ ਮਾੜੀ ਆ, ਇੱਕ ਬੰਨੇ ਗਲ ਘੁੱਟਣ ਘੁੱਟਦੀ ਆ ਤੇ ਨਾਲੇ ਕੁੱਟਦੀ ਆ ਤੇ ਨਾਲੇ ਰੋਣ ਵੀ ਨਹੀਂ ਦਿੰਦੀ, ਕਿਉਂਕਿ ਸਾਡੇ ਹੱਥੋਂ ਕੰਮ ਖੁੱਸ ਗਿਆ, ਸਾਡੇ ਕੋਲ ਕੰਮ ਨਹੀਂ ਹੈਗਾ। ਤੇ ਆਹ ਜਿਹੜਾ ਆ 2025 ਬਿੱਲ ਜਿਹੜਾ ਇਹਨਾਂ ਨੇ ਥੋਪ ਦਿੱਤਾ ਆ, ਇਹ ਜਿਹੜਾ ਕਿਸੇ ਕੋ ਇਹਦਾ ਵਿਰੋਧ ਸਾਰੇ ਲੋਕਾਂ ਨੇ ਕਰਨਾ ਵਾ। ਇਹਨੂੰ ਅਸੀਂ ਨਕਾਰਦੇ ਆ, ਇਹਨੂੰ ਲੱਤ ਮਾਰਦੇ ਆ। 2025 ਬਿੱਲ ਨੂੰ ਹਜੇ ਤੱਕ ਇਹ ਪੇਸ਼ ਨਹੀਂ ਕੀਤਾ, ਪਰ ਜਿਹੜਾ ਨਰੇਗਾ ਵਾਲਾ ਸੀਗਾ, ਜਿਹੜਾ ਜੈ ਸ਼੍ਰੀ ਰਾਮ ਦਾ ਨਾਮ ਜਿਹੜਾ ਬਦਲ ਕੇ ਨਰੇਗਾ ਦਾ, ਉਹ ਪੇਸ਼ ਕਰ ਦਿੱਤਾ ਆ। ਸਰਕਾਰ ਨੇ ਪੰਗਾ ਜਿਹੜਾ ਪਾਇਆ, ਜੇ ਅੱਗੇ ਭਾਜੀ ਪਾਈ ਸੀ ਤਾਂ ਲੋਕਾਂ ਨੇ ਮੋੜ ਦਿੱਤੀ ਆ, ਜੇ ਹੁਣ ਵੀ ਪਾਉਣਗੇ ਤੇ ਅਸੀਂ ਇਹ ਭਾਜੀ ਮੋੜਾਂਗੇ। ਇਹਨਾਂ ਨੂੰ ਕੋਈ ਫਿਕਰ ਨਹੀਂ ਕਿ ਲੋਕਾਂ ਕੋਲ ਕੰਮ ਹੈ ਨਹੀਂਗਾ, ਲੋਕਾਂ ਕੋਲ ਰੋਜੀ ਰੋਟੀ ਹੈ ਨਹੀਂਗੀ। ਇਹ ਕਹਿੰਦੇ ਜਿੰਨੀ ਕੁ ਤੁਹਾਨੂੰ ਰੋਟੀ ਮਿਲਦੀ ਹੈ, ਮਤਲਬ ਓਨੀ ਕੁ ਦਿੰਦੇ ਵੋਟ ਪਾਉਣ ਜੋਗੀ, ਵੀ ਵੋਟ ਪਾਉਣ ਤੱਕ ਜੀਂਦੇ ਰਹੀਏ, ਮੁੜ ਕੇ ਭਾਵੇਂ ਸਾਰੇ ਹੀ ਮਰ ਜਿਓ। ਇਹ ਸਰਕਾਰ ਦੀ ਨੀਤੀ ਆ। ਅਸੀਂ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਨੂੰ ਨਕਾਰਦੇ ਆ। ਸਾਡਾ ਏਕਾ ਵਾ, ਅਸੀਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਕਿਸੇ ਪਿੰਡ ਦੇ ਵਿੱਚ ਇਹ ਪ੍ਰਾਈਵੇਟ ਮੀਟਰ ਜਿਹੜਾ ਇਹ ਕੰਪਨੀ ਵਾਲੇ ਲੈ ਕੇ ਆਉਂਦੇ ਆ, ਜਿਹਨੂੰ ਸਮਾਰਟ ਮੀਟਰ ਬੋਲਦੇ ਆ, ਜਿਹੜਾ ਸਾਡੀ ਜ਼ਿੰਦਗੀ ਲਈ ਘਾਤਕ ਆ, ਅਸੀਂ ਇਹ ਮੀਟਰ ਨਹੀਂ ਲੱਗਣ ਦੇਣੇ। ਜਿਹੜੇ ਲੱਗੇ ਉਹ ਪੱਟ ਕੇ ਦਿਖਾਵਾਂਗੇ ਔਰ ਅਸੀਂ ਲਾਉਣ ਨਹੀਂ ਦੇਵਾਂਗੇ। ਮਹਿਕਮਾ ਜੋ ਮਰਜ਼ੀ ਕਰ ਲਵੇ, ਅਡਾਨੀ ਅੰਬਾਨੀ ਜਿਹੜੇ ਉਹਨਾਂ ਕੋਲ ਇੰਨਾ ਪੈਸਾ ਇਕੱਠਾ ਕੀਤਾ, ਇਹ ਮਹਿਕਮਾ ਉਹਨਾਂ ਨੇ ਖਰੀਦਿਆ ਆ। ਅਡਾਨੀ ਸਾਹਿਬ, ਇੱਥੇ ਲੋਕਾਂ ਨੇ ਦਿੱਲੀ ਦੇ ਵਿੱਚ ਮੋਦੀ ਨੂੰ ਖੰਘਣ ਨਹੀਂ ਦਿੱਤਾ ਤੇ ਤੁਸੀਂ ਕਹਿੰਦੇ ਹੋਵੋਗੇ ਖਰੇ ਇਹਨਾਂ ਲੋਕਾਂ ਦੇ ਅਸੀਂ ਮੀਟਰ ਜਿਹੜੇ ਜਾ ਕੇ ਲਾ ਆਵਾਂਗੇ। ਇਹ ਨਾ ਸਾਡੇ ਕੋਲ ਪੈਸੇ ਹੀ ਹੈ ਨਹੀਂ, ਸਾਡੇ ਕੋਲ ਤਾਂ ਰੋਟੀ ਖਾਣ ਨੂੰ ਪੈਸਾ ਹੈ ਨਹੀਂ, ਅਸੀਂ ਕਿੱਦਾਂ ਪੈਸੇ ਪਾਉਣੇ ਆ ਤੇ ਕਿੱਦਾਂ ਅਸੀਂ ਆਪਣੇ ਘਰਾਂ 'ਚ ਲਾਈਟ ਕਰਨੀ? ਇਹ ਸਰਕਾਰ ਦੇਖੋ, ਹੋਰ ਨਹੀਂ ਕੁਛ ਤਾਂ ਤੁਹਾਡੇ ਘਰ 'ਚ ਹਨੇਰਾ ਕਰਨ ਲੱਗੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਇਹ ਗੱਲ ਸਾਰੇ ਤੱਕ ਪਹੁੰਚਾਓ ਔਰ ਦੱਸੋ ਕਿ ਅਸੀਂ ਇਹ ਮੀਟਰਾਂ ਦਾ ਵਿਰੋਧ ਕਰਦੇ, ਅਸੀਂ ਮਹਿਕਮੇ ਵਾਲੇ ਮੀਟਰ ਲਵਾਵਾਂਗੇ। ਜਦੋਂ ਤੁਹਾਡਾ ਸਮਝੌਤਾ ਹੋਊਗਾ ਉਦੋਂ ਲਾ ਦਿਓ, ਪਰ ਲਾਈਟਾਂ ਅਸੀਂ ਜਗਾਉਣੀਆਂ ਆ, ਸਾਡੀ ਜ਼ਿੰਮੇਵਾਰੀ ਆ, ਲੋਕਾਂ ਦੇ ਘਰ 'ਚ ਹਨੇਰਾ ਨਹੀਂ ਕਰਨਾ। ਤੁਹਾਡਾ ਧੰਨਵਾਦ ਬਹੁਤ।
ਸੀਗਾ ਵੀ ਜੇ ਤੁਸੀਂ ਮੀਟਰ ਲਾਹ ਕੇ ਛੱਡ ਚੱਲੇ ਆ, ਪਰ ਤੁਹਾਨੂੰ ਇਹ ਅਸੀਂ FIR ਕਰਾਂਗੇ ਤੇ ਡਿਮਾਂਡ ਨੋਟਿਸ ਭੇਜਾਂਗੇ। ਅਸੀਂ ਉਹਨਾਂ ਨੂੰ ਕਿਹਾ, ਬਾਕੀ ਖਪਤਕਾਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਕਿਸੇ ਕੋਲੋਂ, ਇਹੋ ਜਿਹੇ ਬਥੇਰੇ ਧਮਕੀਆਂ ਦਿੰਦੇ ਆ ਇਹ ਸਰਕਾਰੀ ਮੁਲਾਜ਼ਮ। ਤੇ ਜਿਹੜੀ ਪੇਂਡੂ ਮਜ਼ਦੂਰ ਯੂਨੀਅਨ ਜਥੇਬੰਦੀ ਤੁਹਾਡੇ ਬਿਲਕੁਲ ਨਾਲ ਆ, ਤੁਹਾਡੇ ਨਾਲ ਹੀ ਆ। ਜੇ ਕੋਈ ਗੱਲਬਾਤ ਇਹੋ ਜਿਹੀ ਹੁੰਦੀ ਆ, ਅਸੀਂ ਨਾਲ ਖੜਾਂਗੇ। ਤੇ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹਨਾਂ ਦਾ ਆਪਾਂ ਵਿਰੋਧ ਕਰਦੇ ਆ ਤੇ ਵਿਰੋਧ ਕਰਾਂਗੇ, ਨਹੀਂ ਲੱਗਣ ਦੇਣੇ।
ਧੰਨਵਾਦ।
ਜੀ, ਹੁਣ ਤੁਸੀਂ ਦੇਖ ਰਹੇ ਹੋ AMBEDKAR MISSION NEWS, ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਕੇਂਦਰ ਸਰਕਾਰ ਦੁਆਰਾ ਬਣਾਏ ਕੁਝ ਕਾਨੂੰਨ ਜਿਵੇਂ ਬਿਜਲੀ ਸੋਧ ਬਿੱਲ 2025 ਔਰ ਜੋ ਚਿੱਪ ਵਾਲੇ ਮੀਟਰ ਆ, ਇਹਨਾਂ ਸੰਬੰਧੀ ਪਿਛਲੇ ਦਿਨਾਂ ਤੋਂ ਪੰਜਾਬ ਦੇ ਪਿੰਡ-ਪਿੰਡ ਵਿੱਚ ਬਹੁਤ ਜ਼ਬਰਦਸਤ ਸੰਘਰਸ਼ ਚੱਲ ਰਿਹਾ ਸੀਗਾ। ਖਪਤਕਾਰ ਕਹਿ ਰਹੇ ਸੀ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ ਹੈਗੇ ਔਰ ਇਸੇ ਸਿਲਸਿਲੇ ਦੇ ਵਿੱਚ ਅੱਜ ਪੇਂਡੂ ਮਜ਼ਦੂਰ ਯੂਨੀਅਨ ਔਰ ਉਹਨਾਂ ਦੇ ਅਗਵਾਈ ਹੇਠ ਕੁਝ ਖਪਤਕਾਰ ਜਿਹੜੇ ਆ ਉਹ ਆਪਣੇ ਚਿੱਪ ਵਾਲੇ ਮੀਟਰ ਜਮ੍ਹਾਂ ਕਰਵਾਉਣ ਵਾਸਤੇ ਇੱਥੇ ਬਿਜਲੀ ਦਫ਼ਤਰ ਆਏ ਸੀਗੇ। ਤਾਂ ਸਾਡੇ ਨਾਲ ਨੇ ਪੇਂਡੂ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬੀਬੀ ਗੁਰਬਖਸ਼ ਕੌਰ ਜੀ, ਉਹ ਇਸ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਅੱਜ ਅਸੀਂ ਜਿਹੜੇ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚੋਂ ਖਪਤਕਾਰਾਂ ਨੇ ਪੱਟ ਕੇ ਸਾਡੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਮਹਿਕਮੇ 'ਚ ਢੰਡੋਵਾਲ ਜਿਹੜੇ ਆ ਉਹ ਜਮ੍ਹਾਂ ਕਰਾਤੇ ਆ ਲਿਸਟ ਬਣਾ ਕੇ। ਕੋਈ ਕੰਡੀਸ਼ਨ ਨਹੀਂ, ਪਹਿਲੋਂ ਕਹਿੰਦੇ ਸੀ ਸਾਨੂੰ ਕੰਡੀਸ਼ਨਾਂ ਚਾਹੀਦੀਆਂ, ਅਸੀਂ ਪੱਟ ਤੇ, ਸਾਨੂੰ ਨਹੀਂ ਮਨਜ਼ੂਰ, ਸਾਡੇ ਘਰਾਂ 'ਚ ਲੱਗੇ ਹੋਏ ਸੀਗੇ। ਸਾਨੂੰ ਮਹਿਕਮੇ ਵਾਲੇ ਮੀਟਰ ਮਨਜ਼ੂਰ ਆ। ਅਸੀਂ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਕਿਸੇ ਕੀਮਤ 'ਤੇ ਨਾ ਲੱਗਣ ਦੇਣੇ ਆ ਤੇ ਨਾ ਹੀ ਜਿਹੜੇ ਇਹ ਮਤਲਬ ਜਿਹੜਾ 2025 ਬਿੱਲ ਜਿਹੜਾ ਲਾਗੂ ਕੀਤਾ ਆ, ਇਹ ਜਿਹੜਾ ਸੋਧ ਬਿੱਲ ਜਿਹਦੇ ਵਿੱਚ ਬਹੁਤ ਕੁਝ ਸਾਡੇ ਲਈ ਘਾਤਕ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਤਾ, ਸਾਡੇ ਕੋਲ ਤਾਂ ਰੋਟੀ ਨਹੀਂ ਹੈਗੀ। ਸਰਕਾਰ ਨੇ ਕਿਹੜੀਆਂ ਨੌਕਰੀਆਂ ਦਿੱਤੀਆਂ, ਕਿਹੜੀਆਂ ਬੀਬੀਆਂ ਨੂੰ ਕੰਮ ਦਿੱਤਾ, ਕਿਹੜੇ ਬੱਚਿਆਂ ਨੂੰ ਦਿੱਤਾ? ਅਸੀਂ ਉਹ ਕਿਸੇ ਕੀਮਤ 'ਤੇ ਲੱਗਣ ਨਹੀਂ ਦੇਣੇ ਔਰ ਅੱਜ ਜਿਹੜੇ ਪੱਟੇ ਹੋਏ ਸੀ ਉਹ ਅੱਜ ਜਮ੍ਹਾਂ ਕਰਾ ਦਿੱਤੇ ਆ। ਧੰਨਵਾਦ। ਬਹੁਤ ਆ, ਇੰਨੀ ਬਹੁਤ ਆ, ਸਾਫ਼ ਸੁਥਰੀ। ਚਲੋ ਹੁਣ ਇੱਕ ਮਿੰਟ ਪਹਿਲਾਂ ਗੱਲ ਸੁਣੋ ਧਿਆਨ ਨਾਲ। ਇੱਕ ਚੀਜ਼ ਇਹ ਤੇ ਇੱਕ ਤਾਂ ਗੱਲ
ਜ਼ਿਆਦਾ ਬੋਲਦਾ ਸੀ, ਅੰਦਰ ਵੜ ਗਿਆ। ਇਹ ਹਮਲਾ ਇਹਨਾਂ ਤੇ ਕਰ ਸਕਦੇ ਆ, ਇਹਨਾਂ ਦੀ ਜਿਹੜੀ ਆਪਣੇ ਤੇ ਥੋਪਦੇ ਆ ਜ਼ਬਰਦਸਤੀ ਜਾਂ ਧੱਕਾ ਕਰਦੇ ਆ, ਆਪਾਂ ਇਹਨਾਂ ਨੂੰ ਧੱਕੇਸ਼ਾਹੀ ਰੋਕ ਸਕਦੇ ਆ।
ਮੈਂ ਕਿਹਾ ਸਾਡੇ ਕੋਲ ਟੈਂਡਰ ਹੋਊਗਾ, ਮੈਂ ਅੱਜ ਜਮ੍ਹਾਂ ਕਰਾ ਕੇ ਜਾਣਾ, ਅੜ ਕੇ ਬੈਠ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਜਦ ਤੱਕ ਸਾਡੇ ਵੀ ਉਹ ਇਕੱਠੇ ਪਹੁੰਚ ਜਾਣਾ, ਜਦੋਂ ਤੱਕ ਇੱਥੇ ਅਸੀਂ ਬੈਠੇ ਆ। ਤੇ ਮੈਂ ਕਿਹਾ ਵੀ ਚਾਹੇ ਤੁਹਾਡਾ ਭੋਗ ਹੋਵੇ, ਕੁਛ ਹੋਵੇ, ਤੁਹਾਡਾ ਕੁਛ ਵੀ ਅਸੀਂ ਇਸ ਕਰਕੇ ਸਾਡਾ ਉਹ ਜਾਣਾ ਹੋਵੇ, ਪਰ ਇਹਨਾਂ ਦੀ ਡਿਊਟੀ ਆ ਮਹਿਕਮੇ ਕੁਛ ਬੰਦਿਆਂ ਵੱਧ ਤੁਹਾਡਾ, ਜੇ ਤੁਸੀਂ ਪਹੁੰਚ ਗਏ ਤੇ ਸਾਡਾ ਤਾਂ ਧੰਨਵਾਦ ਕਿਸੇ ਨੇ ਕਰਨਾ ਹੀ ਨਹੀਂ, ਸਾਨੂੰ ਆਪ ਗਾਲਾਂ ਹੀ ਪੈਣੀਆਂ।
ਰਾਜੇ ਕੇ ਜਾਣਾ ਨਾ ਇਹਨਾਂ।
ਬੀਬੀ ਗੁਰਬਖਸ਼ ਕੌਰ ਜਿੰਦਾਬਾਦ। ਬੀਬੀ ਗੁਰਬਖਸ਼ ਕੌਰ ਜਿੰਦਾਬਾਦ।
ਪੇਂਡੂ ਮਜ਼ਦੂਰ ਯੂਨੀਅਨ।